ਸਾਰੇ ਆ ਜਾਓ, ਇੱਧਰ ਆ ਜਾਓ, ਆ ਜਾਓ, ਇੱਧਰ ਆ ਜਾਓ, ਸਾਰੇ ਆ ਜਾਓ, ਇੱਧਰ ਨੂੰ ਆ ਜਾਓ, ਥੋੜੇ ਜਿਹਾ ਇੱਧਰ ਨੂੰ ਆਏ ਹੋ ਜਾਓ।
ਨਾਲ ਆ ਜਾਓ।
ਆ ਜਾਓ, ਆ ਜਾਓ, ਆ ਜਾਓ। ਰਾਜਵਿੰਦਰ ਵੀਰੇ, ਆ ਜਾ, ਆ ਜਾ ਭੱਜ। ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ, ਮੈਂ ਗੁਰਦੇਵ ਸਿੰਘ ਦੇਵ ਮਾਨ, ਪਿੰਡ ਭੀਲੋਵਾਲ, ਵਿਧਾਨ ਸਭਾ ਨਾਭਾ। ਤਕਰੀਬਨ ਇੱਕ ਦਰਜਨ ਦੇ ਆਸ-ਪਾਸ ਕਾਂਗਰਸ ਤੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਬਜ਼ੁਰਗ ਸਾਥੀ ਸ਼ਾਮਲ ਹੋਏ ਨੇ, ਇਹਨਾਂ ਨੂੰ ਬਹੁਤ-ਬਹੁਤ ਇਹਨਾਂ ਦਾ ਧੰਨਵਾਦ ਆ, ਜੀ ਆਇਆਂ ਨੂੰ। ਕਿਉਂਕਿ ਇਸ ਪਿੰਡ ਦੇ ਵਿੱਚ ਘੱਟੋ ਘੱਟ 10 ਸਾਲ ਬਾਅਦ ਡਿਵੈਲਪਮੈਂਟ ਦੇ ਜਿਹੜੇ ਕੰਮ ਹੋਏ ਆ, ਅਸੀਂ 20 ਲੱਖ ਰੁਪਏ ਦੇ ਕੰਮ ਕਰਾਏ ਆ, ਸੀਵਰੇਜ ਪਾਇਆ, ਦੋ ਮੜੀਆਂ ਦੇ ਕੰਮ ਜਿਹੜੇ ਆ ਉਹ ਚੱਲ ਰਹੇ ਆ ਜੀ। ਸੋ ਅੱਗੇ ਵੀ ਅਸੀਂ ਜਿਹੜੇ ਬਾਕੀ ਦੇ ਕੰਮ ਆ ਸਾਰੇ ਅਸੀਂ ਕਰਾਂਗੇ। ਸੋ ਜਿੰਨੇ ਸ਼ਾਮਲ ਹੋਏ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਔਰ ਸਭ ਨੂੰ ਮਾਣ ਸਤਿਕਾਰ ਮਿਲੇਗਾ। ਔਰ ਮੇਰੇ ਘਰ ਦੇ ਦਰਵਾਜ਼ੇ, ਮੇਰੇ ਦਫ਼ਤਰ ਦੇ ਦਰਵਾਜ਼ੇ ਹਮੇਸ਼ਾ ਹੀ ਤੁਹਾਡੇ ਲਈ ਖੁੱਲ੍ਹੇ ਨੇ। ਜਦੋਂ ਮਰਜ਼ੀ ਆਓ, ਆਪਣਾ ਕੰਮ ਲੈ ਕੇ ਆਓ, ਸਭ ਦੇ ਕੰਮ ਜਿਹੜੇ ਆ ਉਹ ਨਿਰਪੱਖ ਹੋਣਗੇ। ਇਹੀ ਸੋਚ ਆ ਭਗਵੰਤ ਮਾਨ ਸਾਹਿਬ ਦੀ, ਇਹੀ ਸੋਚ ਆ ਸਾਡੀ, ਆਪਾਂ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ।
ਐਮਐਲਏ।